ਡੀਓ ਸਾਹਿਬ।
वन्दे मातरम्, वन्दे मातरम्। सुजलां सुफलां मलयज शीतलां शस्यश्यामलां मातरम्, वन्दे मातरम्, वन्दे मातरम्। शुभदा मातरम्, वन्दे मातरम्, वन्दे मातरम्। सुजलां सुफलां मलयज शीतलां। वन्दे मातरम्, वन्दे मातरम्, मातरम्, मातरम्।
ਆਓ ਇੱਕ ਵਾਰ ਵੰਦੇ ਮਾਤਰਮ ਜਿਹੜਾ ਹੈ ਸਾਰੇ ਅੱਜ ਦੇ ਇਸ ਧਨ ਦਾ ਸਕੋਰ ਕੀਤਾ ਸੀ ਤੇ ਬੇਟੇ ਨੇ ਖੂਨੀ ਪਾਰੀ ਖੇਲੀ ਸੀ। ਰਾਏ ਬਹਾਦਰੀਆਂ ਖਾਕ ਹੋ ਜਾਂਦੀਆਂ ਹਨ ਜਦ ਵਕਤ ਦੀ ਹਨੇਰੀ ਵਹਿੰਦੀ ਹੈ। ਬਸ ਇੰਨਾ ਯਾਦ ਰੱਖਣਾ ਹਿੰਦ ਵਾਸੀਓ, ਦੇਸ਼ ਭਗਤੀ ਹੀ ਸਦਾ। ਅਮ- ਮੈਂ ਭੈਣ ਜੀ ਨੂੰ ਦਾਵਤ ਦੇਣਾ ਕਿ ਕਿਰਪਾ ਕਰਕੇ ਮੰਚ ਦੇ ਉੱਤੇ ਆਉਣ।
ਉਸ ਸ਼ਹੀਦ ਦੀ ਬਲੀਦਾਨ ਦਿਵਸ ਦੇ ਉੱਤੇ ਇਕੱਠੇ ਹੋਏ ਆ। ਆਵਾਜ਼ ਪੂਰੇ ਪੰਡਾਲ ਦੇ ਵਿੱਚ ਗੂੰਜਣੀ ਚਾਹੀਦੀ ਹੈ। ਭਾਰਤ ਮਾਤਾ ਕਾਰ ਸੀਗੀ। ਉੱਥੋਂ ਦਾ ਜਿਹੜਾ ਬ੍ਰਿਟਿਸ਼ ਆਫੀਸਰ ਸੀਗਾ ਕਰਜ਼ਨ ਕਿਆ ਇਆਲੀ, ਉਸ ਨੂੰ ਆਪਣੀ ਗੋਲੀਆਂ ਦੇ ਨਾਲ ਭੁੰਨ ਦਿੱਤਾ। ਤਾਂ ਇਹ ਕਹਿੰਦੇ ਨੇ ਕਿ ਸੇਵਾ ਦੇਸ਼ ਦੀ ਜਿੰਦੜੀ ਬਹੁਤ ਔਖੀ, ਗੱਲਾਂ ਕਰਨੀਆਂ ਲੱਖ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਦੇ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤ।
सिंदूरी का नाम, गर्जना थी बंदूकों की, हौसला था हिमालय सा, शत्रु समझ ना पाए ये भारत अब चुप नहीं रहने वाला था। शहीद हुए वो वीर हमारे का प्यारा, हर बूंद में था बलिदान का गीत, हर आंख में था सपना नया भारत। ना सिर्फ तिरंगा लहराए हम, बल्कि उसका मान भी बढ़ाए हम। माँ की मिट्टी को बांटने ना देंगे, ना कभी डर से आंखें मूंदेंगे। हर फिर से गूंजेगी घर घर भारत माता की, भारत माता की, माता की, वंदे मातरम। जय हिंद, जय भारत।
ਸਾਹਿਬ ਨੂੰ ਸਰ ਕਿਰਪਾ ਕਰਕੇ ਮੰਚ ਦੇ ਉੱਤੇ ਆਓ ਤੇ
ਖਲੋਤੇ ਜੀ ਇੱਥੇ ਹੀ। ਉਹ ਮੈਂ ਸਰ ਮੈਂ ਪਿਕਚਰ ਐਕਸਚੇਂਜ ਕਰ ਹੋ ਗਈ, ਹੋ ਗਈ। ਮੈਂ ਸਰ ਐਕਸਚੇਂਜ ਕਰ।
ਕਰਵਾਉਣ ਦੇ ਵਿੱਚ ਯੋਗਦਾਨ ਪਾਇਆ। ਸ਼ਹੀਦ ਆਜ਼ਮ ਭਗਤ ਸਿੰਘ ਦੀ ਤਸਵੀਰ ਤੇ ਇੱਕ ਉਹ ਜਿਨ੍ਹਾਂ ਨੇ ਉਹਨਾਂ ਤੋਂ ਬਾਅਦ ਜਦੋਂ ਦੇਸ਼ ਆਜ਼ਾਦ ਹੋਇਆ ਤੇ ਦੇਸ਼ ਨੂੰ ਸੰਵਿਧਾਨ ਦਿੱਤਾ, ਡਾਕਟਰ ਬੀ ਆਰ ਅੰਬੇਦਕਰ ਸਾਹਿਬ, ਦੋਨਾਂ ਦੀ ਤਸਵੀਰ ਜਿਹੜੀ ਆ ਪੰਜਾਬ ਸਰਕਾਰ ਦੇ ਹਰ ਇੱਕ ਦਫ਼ਤਰ ਦੇ ਵਿੱਚ ਜਿਹੜੀ ਸੀਗੀ ਉਹ ਲਾਜ਼ਮੀ ਕੀਤੀ। ਹੁੰਦਾ ਹੋਇਆ ਸਾਰਿਆਂ ਨੂੰ ਆਜ਼ਾਦੀ ਦੀਆਂ ਸ਼ੁਭ ਕਾਮਨਾਵਾਂ ਵੀ ਦਿੰਦਾ। ਦੋ ਦਿਨ ਹੋਏ ਨੇ ਆਪਾਂ ਆਜ਼ਾਦੀ।
सुनो अमृतसर वालों, ये मकान ढींगरों की मलकियत थी और मदन लाल ढींगरा के ਨਹੀਂ ਦੱਸ ਸਕਦੇ। ਜ਼ੋਰਦਾਰ ਤਾਲੀਆਂ ਦੇ ਨਾਲ।
है, ऐसा सरकारी प्रोटोकॉल है, नियम है। तो आज भी पंजाब सरकार के दो मंत्री आए हैं, श्री ईटी और श्री भुल्लर। पिछली बार भी यही आए थे। और मुझे लगता है क्योंकि आपको जानकर दुख होगा कि कटड़ा शेर सिंह में ज्ञानी लस्सी वाले का तो सबको पता है, लेकिन उसके सामने मदन लाल ढींगरा का घर है, किसी को नहीं पता। आपको पता है ना, अब तब नहीं पता था, बाद में पता चला उसके पिताजी संघ के आरएसएस के अधिकारी हैं। तब उनके घर में बात होती थी मदन लाल ढींगरा जी की, वीर सावरकर की। जहाँ पर मदन लाल को उन्नीस सौ नौ में और ऊधम सिंह को उन्नीस सौ चालीस में फांसी मिली थी। एक ही मिशन था, एक ही शहर से गए थे। पर याद रखो, जब बादशाह बहादुर शाह जफर को अंग्रेजों ने कहा था दमदमे में दम।
ਬਣਿਆ ਸਾਡਾ ਲਾਹੌਰ ਅੰਮ੍ਰਿਤਸਰ ਤੋਂ ਕੁਝ ਕਿਲੋਮੀਟਰ ਦੂਰ, ਜਿਹੜੇ ਕਿ ਆਪਾਂ ਅੱਜ ਵੀ ਲਾਹੌਰੀਏ ਵੱਜਦੇ ਆ। ਸਾਡੀ ਡਿਸਟ੍ਰਿਕਟ ਵੀ ਪਹਿਲਾਂ ਹਿੰਦੁਸਤਾਨ ਪਾਕਿਸਤਾਨ ਬਣਨ ਤੋਂ ਪਹਿਲਾਂ ਜਿਹੜਾ ਸਾਡਾ ਸ਼ਹਿਰ ਹੈ ਪੱਟੀ ਸ਼ਹਿਰ, ਉਹ ਲਾਹੌਰ ਜ਼ਿਲ੍ਹੇ ਦਾ ਆਖਰੀ ਥਾਣਾ ਸੀ ਤੇ ਲਾਹੌਰ ਦੇ ਨਾਂ ਨਾਲ ਆਪਾਂ ਅੱਜ ਵੀ ਫਖਰ ਮਹਿਸੂਸ ਕਰਦੇ ਹਾਂ ਵੀ ਸਾਡੇ ਰਗਾਂ ਦੇ ਵਿੱਚ ਲਾਹੌਰ ਡਿਸਟ੍ਰਿਕਟ ਦੇ ਜਿਹੜੇ ਸੂਰਬੀਰ ਯੋਧੇ ਆ, ਉਹਨਾਂ ਯੋਧਿਆਂ ਦਾ ਸਾਡੀਆਂ ਰਗਾਂ ਦੇ ਵਿੱਚ ਖੂਨ ਵਗਦਾ ਆ, ਖੂਨ ਵਹਿੰਦਾ ਆ। ਤੇ ਇਹ ਉਹ ਡਿਸਟ੍ਰਿਕਟ ਆ, ਇਹ ਮਾਝਾ ਉਹ ਸੂਰਬੀਰ ਯੋਧਿਆਂ ਦੀ ਧਰਤੀ ਆ। ਅੰਮ੍ਰਿਤਸਰ ਲਾ ਲਓ, ਲਾਹੌਰ ਲਾ ਲਓ, ਜਦੋਂ ਅਬਦਾਲੀ ਵਰਗੇ ਦਿੱਲੀ ਨੂੰ ਲੁੱਟ ਕੇ ਵਾਪਸ ਆਉਂਦੇ ਸੀ ਤੇ ਉਦੋਂ ਇਹ ਲਾਹੌਰ ਵਾਲੇ ਠੱਲ ਪਾਉਂਦੇ ਸੀ। ਉਹਨਾਂ ਸਾਰੇ ਹਿੰਦੁਸਤਾਨ ਨੂੰ ਅਬਦਾਲੀ ਹੋਣਾਂ ਲੁੱਟ ਕੇ ਆਉਣਾ ਤੇ ਸਾਡੇ ਲਾਹੌਰੀਆਂ ਨੇ, ਸਾਡੇ ਪੰਜਾਬੀਆਂ ਨੇ, ਮਾਝੇ ਵਾਲਿਆਂ ਨੇ ਇੱਥੇ ਉਹਨੂੰ ਅਬਦਾਲੀ ਨੂੰ ਨੱਪ ਲੈਣਾ ਤੇ ਲੁਟੇਰੇ ਨੂੰ ਲੁੱਟ ਕੇ ਜਿਹੜੀਆਂ ਧੀਆਂ ਭੈਣਾਂ ਨੂੰ ਉਹਨੇ ਚੁੱਕ ਕੇ ਲੈ ਕੇ ਆਉਣਾ, ਉਹਨਾਂ ਧੀਆਂ ਭੈਣਾਂ ਨੂੰ ਫੇਰ ਉਹਨਾਂ ਦੇ ਮਾਪਿਆਂ ਨੂੰ ਵਾਪਸ ਕਰਨਾ। ਦੇ ਵਿੱਚ ਕੁਰਬਾਨੀ, ਬਲੀਦਾਨ, ਆਤਮ ਸਮਰਪਣ ਇਹ ਕੁਦਰਤ ਨੇ ਪੈਦਾ ਕਰਤਾ। ਇਹ ਧਰਤੀ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇੱਥੇ ਕੁਦਰਤ ਦੀ ਇੰਨੀ ਕੁ ਮਿਹਰ ਆ, ਜਿਨੇ ਵੀ ਇਸ ਧਰਤੀ ਤੇ ਜਨਮ ਲਿਆ, ਭਾਵੇਂ ਆਪਾਂ ਕਿਸੇ ਵੀ ਸਟੇਟ ਦੇ ਵਿੱਚ ਚਲੇ ਜਾਈਏ, ਹਰ ਸਟੇਟ ਦੇ ਵਿੱਚ ਪੰਜਾਬੀਆਂ ਦੀ ਤੇ ਖਾਸ ਕਰਕੇ ਮਾਝੇ ਵਾਲਿਆਂ ਦੀ ਹਰ ਥਾਂ ਤੇ ਤੂਤੀ ਬੋਲਦੀ ਆ। ਤੁਹਾਡਾ ਭਰਾ ਬਤੌਰ ਵਜ਼ੀਰ ਵਿਚਰਦਾ ਰਹਿਣਾ ਮੈਂ ਅਫਸਰਾਂ ਦੇ ਨਾਲ, ਧਰਮਾਂ ਦਾ ਸਤਿਕਾਰ ਕਰਦੇ ਆ। ਸ਼ਹੀਦ ਮਦਨ ਲਾਲ ਢੀਂਗਰਾ ਜੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ, ਸ਼ਹੀਦ ਊਧਮ ਸਿੰਘ ਜੀ, ਇਹ ਉਹ ਪਵਿੱਤਰ ਰੂਹਾਂ ਨੇ ਜਿਨ੍ਹਾਂ ਨੇ ਸਾਨੂੰ ਅੱਜ ਆਜ਼ਾਦੀ ਦੀ ਫਿਜ਼ਾ ਮਾਣਨ ਦਾ ਇਹ ਨਿੱਘ ਦਿੱਤਾ। ਤੇ ਅਸੀਂ ਅੱਜ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਜੇ ਕਿਸੇ ਵੀ ਰੈਂਕ ਤੇ ਬੈਠੇ ਆ, ਉਹ ਦੇਣ ਇਹਨਾਂ ਸ਼ਹੀਦਾਂ ਦੀ, ਇਹਨਾਂ
ਜਨਮ ਅਠਾਰਾਂ ਅਠਾਰਾਂ ਤਿਰਾਸੀ ਨੂੰ ਪਿਤਾ ਸਾਹਿਬ ਚੰਦ ਮੱਲ ਦੇ ਘਰ ਅੰਮ੍ਰਿਤਸਰ ਵਿੱਚ ਹੋਇਆ।
ਸਿਰਾਂ ਦੇ ਤਾਜ, ਜਿਨ੍ਹਾਂ ਦੀ ਬਦੌਲਤ ਅਸੀਂ ਆਪਣੇ ਹਿੰਦੁਸਤਾਨ ਦੇ ਵਿੱਚ, ਆਪਣੇ ਵਤਨ ਦੇ ਵਿੱਚ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਅੱਜ ਉਸ ਬਲੀਦਾਨੀ ਸ਼ਹੀਦ ਮਦਨ ਲਾਲ ਢੀਂਗਰਾ ਜੀ ਦਾ ਸ਼ਹੀਦੀ ਦਿਵਸ ਜਿਹੜਾ ਹੈ ਮਨਾ ਰਹੇ ਹਾਂ ਅੰਮ੍ਰਿਤਸਰ ਦੇ ਵਿੱਚ, ਜੋ ਕਿ ਅੰਮ੍ਰਿਤਸਰ ਦੇ ਜੰਮਪਲ ਸਨ ਔਰ ਪਹਿਲੇ ਸ਼ਹੀਦ ਹੋਏ ਨੇ ਜਿਹੜੇ ਹਿੰਦੁਸਤਾਨ ਦੇ ਵਿੱਚ, ਜਿਨ੍ਹਾਂ ਨੂੰ ਲੰਡਨ ਦੇ ਵਿੱਚ ਫਾਂਸੀ ਦਿੱਤੀ ਗਈ।
ਦੇਸ਼ ਨੂੰ ਗੁਲਾਮੀ ਦੀਆਂ ਜੰਜੀਰਾਂ ਵਿੱਚ ਜਕੜਿਆ ਦੇਖ ਮਨ ਵਿੱਚ ਦਰਦ ਸ਼ੁਰੂ ਹੋਇਆ ਅਤੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਉਹਨਾਂ ਨੇ ਮਨ ਵਿੱਚ ਧਾਰ ਲਿਆ। ਮਦਨ ਲਾਲ ਢੀਂਗਰਾ ਅੰਮ੍ਰਿਤਸਰ ਦੇ ਇੱਕ ਸਰਕਾਰ ਪ੍ਰਸਤ ਪਰਿਵਾਰ ਦੇ ਮੈਂਬਰ ਸਨ। ਆਪ ਦੇ ਪਿਤਾ ਅੱਖਾਂ ਦੇ ਡਾਕਟਰ ਸਨ, ਜੋ ਸਿਵਲ ਸਰਜਨ ਦੇ ਅਹੁਦੇ ਤੋਂ ਮੁਕਤ ਹੋਏ ਸਨ। ਮਦਨ ਦੇ ਹੋਰ ਪੰਜ ਭੈਣ ਭਰਾ ਸਨ। ਮਦਨ ਛੋਟੇ ਹੋਣ ਕਰਕੇ ਸਭ ਤੋਂ ਲਾਡਲੇ ਸਨ।
ਮਦਨ ਲਾਲ ਢੀਂਗਰਾ ਜੀ ਉਹ ਸ਼ਖਸੀਅਤ ਸਨ, ਇਹ ਨਹੀਂ ਹੈ ਕਿ ਉਹਨਾਂ ਦੇ ਪਰਿਵਾਰ ਕੋਈ ਗਰੀਬ ਸਨ ਜਾਂ ਬਹੁਤ ਵੱਡੇ ਪਰਿਵਾਰ, ਬਹੁਤ ਵੱਡੇ ਅਹੁਦਿਆਂ ਤੇ, ਲੇਕਿਨ ਠੁਕਰਾ ਕੇ ਆਪਣੇ ਵਤਨ ਪ੍ਰਸਤੀ ਲਈ, ਆਪਣੇ ਵਤਨ ਦੀ ਆਜ਼ਾਦੀ ਦੇ ਲਈ, ਵਤਨ ਦੀ ਅੱਗ ਦੇ ਵਿੱਚ, ਵਤਨ ਦੀ ਆਜ਼ਾਦੀ ਦੇ ਵਿੱਚ ਕੁੱਦੇ ਔਰ ਉਹਨਾਂ ਨੇ ਆਪਣੀ ਮਹਿਜ਼ ਛੱਬੀ ਸਤਾਈ ਸਾਲ ਦੀ ਉਮਰ ਦੇ ਵਿੱਚ ਫਾਂਸੀ ਦੇ ਰੱਸੇ ਨੂੰ ਚੁੰਮਿਆ।
ਬਰਤਾਨੀਆ ਹਕੂਮਤ ਦਾ ਆਲਾ ਦਰਜੇ ਦਾ ਫੌਜੀ ਅਫਸਰ ਕਰਜ਼ਨ ਵਾਈਲੀ ਅਤੇ ਆਪ ਦੇ ਪਿਤਾ ਦੀ ਗੂੜ੍ਹੀ ਦੋਸਤੀ ਸਨ। ਅੰਗਰੇਜ਼ ਸਰਕਾਰ ਨੇ ਡਾਕਟਰ ਸਾਹਿਬਜ਼ਾਦਾ ਨੂੰ ਰਾਏ ਸਾਹਿਬ ਦਾ ਖਿਤਾਬ ਦਿੱਤਾ ਹੋਇਆ ਸੀ। ਕਰਜ਼ਨ ਵਾਈਲੀ ਦੀ ਸਲਾਹ ਨਾਲ ਮਦਨ ਲਾਲ ਨੂੰ ਇੰਜੀਨੀਅਰਿੰਗ ਦੀ ਡਿਗਰੀ ਲੈਣ ਲਈ ਇੰਗਲੈਂਡ ਭੇਜ ਦਿੱਤਾ ਗਿਆ। ਯੂਨੀਵਰਸਿਟੀ ਵਿੱਚ ਪੜ੍ਹਦਿਆਂ ਜੋ ਅੰਗਰੇਜ਼ਾਂ ਵੱਲੋਂ ਭਾਰਤੀਆਂ ਨਾਲ ਭੈੜਾ ਸਲੂਕ ਕੀਤਾ ਜਾਂਦਾ ਸੀ, ਉਸ ਦਾ ਅਸਰ ਮਦਨ ਦੇ ਮਨ ਉੱਤੇ ਬਹੁਤ ਬੁਰਾ ਹੋਇਆ।
ਜਿਨ੍ਹਾਂ ਸ਼ਹੀਦਾਂ ਦੀ ਬਦੌਲਤ ਅੱਜ ਅਸੀਂ ਇੱਥੇ ਅੱਜ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਉਹਨਾਂ ਨੂੰ ਅਸੀਂ ਸਦਾ ਹੀ ਸਲੂਟ ਕਰਦੇ ਹਾਂ ਔਰ ਉਹਨਾਂ ਦੀਆਂ ਸ਼ਹਾਦਤਾਂ ਨੂੰ ਯਾਦ ਕਰਦੇ ਹੋਏ ਅੱਜ ਉਹਨਾਂ ਦਾ ਬਲੀਦਾਨ ਦਿਵਸ ਜਿਹੜਾ ਹੈ ਅੰਮ੍ਰਿਤਸਰ ਵਿਖੇ ਉਹਨਾਂ ਦੇ ਸਮਾਰਕ ਦੇ ਉੱਤੇ ਮਨਾ ਰਹੇ ਹਾਂ।
ਉਹ ਇਸ ਦਾ ਬਦਲਾ ਲੈਣਾ ਚਾਹੁੰਦਾ ਸੀ। ਮਦਨ ਨੇ ਯੂਨੀਵਰਸਿਟੀ ਵਿੱਚ ਹੀ ਹੋਰ ਕ੍ਰਾਂਤੀਕਾਰੀ ਭਾਰਤੀਆਂ ਨਾਲ ਵਿਚਾਰਾਂ ਕੀਤੀਆਂ ਅਤੇ ਉਹ ਇੰਡੀਆ ਹਾਊਸ ਨਾਲ ਜੁੜ ਗਿਆ। ਇੰਡੀਆ ਹਾਊਸ ਵਿੱਚ ਭਾਰਤੀਆਂ ਨੂੰ ਕ੍ਰਾਂਤੀਕਾਰੀ ਵਿਚਾਰਾਂ ਨਾਲ ਜੋੜਿਆ ਜਾਂਦਾ ਸੀ।
ਔਰ ਇਹਦੇ ਨਾਲ ਹੀ ਮੈਂ ਇਹਨਾਂ ਸ਼ਹੀਦਾਂ ਦੇ ਨਾਲ ਸ਼ਹੀਦਾਂ ਨੂੰ ਸਦਾ ਸਲੂਟ ਕਰਦੇ ਹਾਂ ਔਰ ਉਹਨਾਂ ਦੇ ਬਲੀਦਾਨ ਨੂੰ ਯਾਦ ਕਰਦੇ ਹੋਏ ਸਦਾ ਉਹਨਾਂ ਦਾ ਜਿਹੜਾ ਹਿੰਦੁਸਤਾਨ ਇਹਨਾਂ ਸ਼ਹੀਦਾਂ ਦਾ ਜਿਹੜਾ ਹੈ ਸਦਾ ਇਹਨਾਂ ਨੂੰ ਭੁੱਲ ਨਹੀਂ ਸਕਦਾ।
ਇੰਡੀਆ ਹਾਊਸ ਮਹਾਨ ਕ੍ਰਾਂਤੀਕਾਰੀ ਸ਼ਿਆਮ ਜੀ ਕ੍ਰਿਸ਼ਨ ਵਰਮਾ ਨੇ ਸਥਾਪਿਤ ਕੀਤਾ। ਉੱਨੀ ਸੌ ਛੇ ਵਿੱਚ ਇੱਕ ਮਹਾਨ ਕ੍ਰਾਂਤੀਕਾਰੀ ਸਾਵਰਕਰ ਇੰਗਲੈਂਡ ਵਿੱਚ ਪਹੁੰਚੇ ਤਾਂ ਮਦਨ ਲਾਲ ਨਾਲ ਉਹਨਾਂ ਦਾ ਮੇਲ ਹੋਇਆ। ਕਰਜ਼ਨ ਵਾਈਲੀ ਰਾਜਨੀਤੀ ਵਿੱਚ ਨਿਪੁੰਨ ਆਦਮੀ ਸੀ, ਪਰੰਤੂ ਉਸ ਦੇ ਮਨ ਵਿੱਚ ਭਾਰਤੀਆਂ ਪ੍ਰਤੀ ਈਰਖਾ ਸੀ ਅਤੇ ਉਹ ਉਸ ਨੂੰ ਅਭਿਮਾਨ ਸੀ।
शहीदों की चिताओं पर लगेंगे हर बरस मेले, वतन पे मर मिटने वालों का यही आखिरी निशान होगा।
ਉਸ ਦਾ ਭਾਰਤੀਆਂ ਪ੍ਰਤੀ ਵਤੀਰਾ ਬਹੁਤ ਮਾੜਾ ਸੀ ਅਤੇ ਉਹ ਭਾਰਤੀ ਵਿਦਿਆਰਥੀਆਂ ਤੇ ਸਖਤ ਨਜ਼ਰ ਰੱਖਦਾ ਸੀ।
ਇਹਦੇ ਨਾਲ ਹੀ ਜ਼ਿੰਦਾ ਨੇ ਸਾਡੇ, ਉਹ ਭਾਵੇਂ ਸ਼ਹੀਦ ਹੋ ਗਏ ਹਿੰਦੁਸਤਾਨ ਦੀ ਵਤਨ ਪ੍ਰਸਤੀ ਲਈ, ਲੇਕਿਨ ਸਦਾ ਹੀ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਸ਼ਹੀਦੀ ਪਰਵਾਨੇ ਜ਼ਿੰਦਾ ਰਹਿਣਗੇ ਔਰ ਇਹਨਾਂ ਨੂੰ ਜ਼ਿੰਦਾ ਰੱਖਾਂਗੇ।
ਕ੍ਰਾਂਤੀਕਾਰੀ ਉਸ ਤੋਂ ਔਖੇ ਸਨ ਅਤੇ ਆਪਣੇ ਰਸਤੇ ਨੂੰ ਸਾਫ਼ ਕਰਨਾ ਚਾਹੁੰਦੇ ਸਨ। ਇਸ ਕੰਮ ਲਈ ਮਦਨ ਲਾਲ ਢੀਂਗਰਾ ਦੀ ਜ਼ਿੰਮੇਵਾਰੀ ਲਾਈ ਗਈ। ਮਦਨ ਕਰਜ਼ਨ ਵਾਈਲੀ ਦੀ ਮੌਤ ਨੇ ਸਾਰੇ ਇੰਗਲੈਂਡ ਨੂੰ ਹਿਲਾ ਕੇ ਰੱਖ ਦਿੱਤਾ। ਮਦਨ ਦੇ ਪਿਤਾ ਨੇ ਸੀ ਕਿ ਮਦਨ ਮੇਰਾ ਪੁੱਤਰ ਨਹੀਂ ਹੈ ਤੇ ਮਦਨ ਨੂੰ ਮੇਰਾ ਪੁੱਤਰ ਕਹਿਣ ਲੱਗਿਆ ਮੈਨੂੰ ਸ਼ਰਮ ਆਉਂਦੀ।
ਮੇਰਾ ਨਾਮ ਗਿਆਨ ਸਿੰਘ ਸੱਗੂ ਹੈ। ਮੈਂ ਫਰੀਡਮ ਫਾਈਟਰ ਸਕਸੈਸਰ ਆਰਗੇਨਾਈਜੇਸ਼ਨ ਪੰਜਾਬ ਦਾ ਪ੍ਰਧਾਨ ਹਾਂ।
ਮਦਨ ਭਰਾ ਨੇ ਉਸ ਨੂੰ ਪਬਲਿਕ ਵਿੱਚ ਬੁਰਾ ਭਲਾ ਬੋਲਿਆ। ਜਦੋਂ ਜਿੱਥੇ ਮਦਨ ਰਹਿੰਦਾ ਸੀ, ਉਸ ਜਗ੍ਹਾ ਦੀ ਤਲਾਸ਼ੀ ਲਈ, ਉੱਥੇ ਬਹੁਤ ਮਹੱਤਵਪੂਰਨ ਤਸਵੀਰਾਂ ਮਿਲੀਆਂ।
ਅੱਜ ਅਸੀਂ ਸਾਰੇ ਇੱਕ ਮਹਾਨ ਸ਼ਹੀਦ ਮਦਨ ਲਾਲ ਢੀਂਗਰਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇੱਥੇ ਇਕੱਤਰ ਹੋਏ ਹਾਂ।
ਇੱਕ ਤਸਵੀਰ ਦੇ ਵਿਦਰੋਹੀਆਂ ਨੂੰ ਤੋਪਾਂ ਨਾਲ ਉਡਾਉਂਦੇ ਹੋਏ ਦਿਖਾਇਆ ਗਿਆ ਸੀ। ਇੱਕ ਹੋਰ ਤਸਵੀਰ ਕਰਜ਼ਨ ਵਾਈਲੀ ਦੀ ਸੀ, ਜਿਸ ਦੇ ਹੇਠਾਂ ਜੰਗਲੀ ਕੁੱਤਾ ਲਿਖਿਆ ਹੋਇਆ ਸੀ।
ਮਦਨ ਲਾਲ ਢੀਂਗਰਾ ਜੀ ਦੀ ਕੁਰਬਾਨੀ ਨੂੰ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਨੇ ਉਸ ਉਮਰ 'ਚ ਕੁਰਬਾਨੀ ਦਿੱਤੀ ਹੈ।
ਮਦਨ ਦੇ ਕੇਸ ਦੀ ਸੁਣਵਾਈ ਦਸ ਜੁਲਾਈ ਨੂੰ ਹੋਈ।
ਭਰ ਜਵਾਨੀ ਦੇ ਵਿੱਚ, ਛੱਬੀ ਸਾਲ ਦੀ ਉਮਰ ਦੇ ਵਿੱਚ, ਜਦੋਂ ਕੋਈ ਇਨਸਾਨ ਦੀ ਕੁਛ ਬਣਨ ਦੀ ਉਮਰ ਹੁੰਦੀ ਆ, ਉਸ ਉਮਰ ਦੇ ਵਿੱਚ ਉਹਨਾਂ ਦੇ ਅੰਦਰ ਦੇਸ਼ ਭਗਤੀ ਦਾ ਜਜ਼ਬਾ ਜਾਗਿਆ ਔਰ ਲੰਡਨ ਜਾ ਕੇ ਆਪਣੇ ਦੇਸ਼ ਦੇ ਵਿੱਚ ਜਿਹੜੀਆਂ ਅੰਗਰੇਜ਼ ਜ਼ੁਲਮ ਕਰ ਰਹੇ ਸਨ, ਉਹਦਾ ਬਦਲਾ ਲਿਆ।
ਉਸ ਨੇ ਅਦਾਲਤ ਵਿੱਚ ਜੱਜ ਨੂੰ ਆਖਿਆ ਕਿ ਮੇਰੇ ਦੇਸ਼ ਉੱਤੇ ਅੰਗਰੇਜ਼ਾਂ ਨੂੰ ਕਬਜ਼ਾ ਰੱਖਣ ਦਾ ਕੋਈ ਅਧਿਕਾਰ ਨਹੀਂ ਹੈ। ਮੈਨੂੰ ਮਾਣ ਹੈ ਕਿ ਮੈਂ ਆਪਣੀ ਨਿਮਾਣੀ ਜਿਹੀ ਜਿੰਦ ਦੇਸ਼ ਤੋਂ ਵਾਰ ਰਿਹਾ ਹਾਂ। ਅਦਾਲਤ ਨੇ ਮਦਨ ਨੂੰ ਫਾਂਸੀ ਦਾ ਹੁਕਮ ਸੁਣਾ ਦਿੱਤਾ।
ਮੈਂ ਪੰਜਾਬ ਦੀਆਂ ਸਰਕਾਰਾਂ ਨੂੰ ਜਾਂ ਭਾਰਤ ਦੀ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਫਾਰਮੈਲਿਟੀ ਦੇ ਤੌਰ ਤੇ ਆਜ਼ਾਦੀ ਸੰਗਰਾਮੀਆਂ ਦੇ ਪਰਿਵਾਰਾਂ ਨੂੰ ਸੱਦ ਲੈਂਦੇ ਹੋ, ਪਰ ਇਹਨਾਂ ਦੇ ਹਾਲਾਤ ਕਿਸ ਤਰ੍ਹਾਂ ਨੇ, ਕਦੀ ਕਿਸੇ ਨੇ ਜਾ ਕੇ ਪੁੱਛਿਆ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਹਾਲਾਤ 'ਚ ਰਹਿੰਦੇ ਨੇ, ਕੀ ਇਹਨਾਂ ਕੋਲ ਕੋਈ ਜੌਬ ਹੈਗੀ ਆ, ਕੋਈ ਕਾਰੋਬਾਰ ਹੈਗਾ, ਇਹਨਾਂ ਘਰਾਂ ਦੀਆਂ ਛੱਤਾਂ ਪੱਕੀਆਂ ਨੇ?
ਮਦਨ ਨੇ ਆਖਿਆ ਕਿ ਇਹ ਹੁਕਮ ਮੇਰੇ ਲਈ ਖੁਸ਼ੀ ਵਾਲਾ ਹੈ, ਮੈਂ ਆਪਣੀ ਜਾਨ ਬਚਾਉਣ ਲਈ ਕਿਸੇ ਅੱਗੇ ਅਪੀਲ ਨਹੀਂ ਕਰਾਂਗਾ। ਇਸ ਤਰ੍ਹਾਂ ਸਤਾਰਾਂ ਅਗਸਤ ਉੱਨੀ ਸੌ ਨੌਂ ਨੂੰ ਮਦਨ ਨੂੰ ਸ਼ਹੀਦ ਕਰ ਦਿੱਤਾ ਗਿਆ। ਬੇਸ਼ੱਕ ਮਦਨ ਦੇ ਪਰਿਵਾਰਕ ਮੈਂਬਰਾਂ ਅਤੇ ਦੋਸਤਾਂ ਨੇ ਮਦਨ ਨੂੰ ਬੁਰਾ ਆਖਿਆ, ਪਰ ਆਇਰਲੈਂਡ ਦੀਆਂ ਅਖਬਾਰਾਂ ਨੇ ਪੂਰੇ ਜੋਸ਼ ਨਾਲ ਲਿਖਿਆ ਹੈ ਕਿ ਅਸੀਂ ਮਦਨ ਪਿਆਰ ਕਰਦੇ ਰਹਾਂਗੇ, ਜਿਸ ਨੇ ਆਪਣੇ ਦੇਸ਼ ਦੀ ਖਾਤਰ ਨਹੀਂ, ਆਪਣੇ ਦੇਸ਼ ਦੀ ਖਾਤਰ ਲਗਾ ਦਿੱਤੀ।
ਕਦੀ ਕਿਸੇ ਸਰਕਾਰ ਨੇ ਜਾ ਕੇ ਕਿਸੇ ਵੀ ਫਰੀਡਮ ਪਰਿਵਾਰ ਦੇ ਘਰ ਜਾ ਕੇ ਉਹਦੀ ਜਦੋਂ ਕੋਈ ਫੰਕਸ਼ਨ ਹੁੰਦਾ, ਫਾਰਮੈਲਿਟੀ ਦੇ ਤੌਰ ਤੇ ਸੱਦ ਕੇ ਤੇ ਕੁਰਸੀਆਂ ਤੇ ਬਿਠਾ ਦਿੰਦੇ ਨੇ, ਆਪਣਾ ਕੰਮ ਕਰਕੇ ਸਾਲ ਆਉਣਾ, ਮੁੜ ਕੇ ਬਾਰਾਂ ਮਹੀਨੇ
ਇੱਥੇ ਇਹ ਵੀ ਦੱਸਿਆ ਕਿ ਮਦਨ ਆਜ਼ਾਦੀ ਲਈ ਸ਼ਹੀਦ ਹੋਣ ਵਾਲਾ ਪਹਿਲਾ ਭਾਰਤੀ ਸੀ। ਮਦਨ ਤੋਂ ਪਹਿਲਾਂ ਦਰਜ ਹੋਏ ਸ਼ਹੀਦ ਆਪਣੇ ਮਸਲਿਆਂ ਕਰਕੇ ਅੰਗਰੇਜ਼ਾਂ ਖਿਲਾਫ ਲੜੇ ਸਨ, ਪਰੰਤੂ ਮਦਨ ਲਾਲ ਢੀਂਗਰਾ ਪਹਿਲਾ ਭਾਰਤੀ ਸੀ ਜਿਸ ਨੇ ਮਸਲਿਆਂ ਲਈ, ਭਾਰਤ ਦੀ
ਅੱਜ ਆਏ ਅੱਜ ਆਏ ਕੋਈ ਗਈ ਕੋਈ।
ਅਸੀਂ ਇੱਕ ਹਰ ਵਾਰੀ ਦਿੰਦੇ ਆ ਮੰਗਾਂ ਸਰਕਾਰ ਪਤਾ ਕੀ ਮੰਗਦੇ, ਮੰਗ ਸਾਡੀ ਕੀ ਆ?
ਆਜ਼ਾਦੀ ਲਈ ਕੁਰਬਾਨੀ ਦਿੱਤੀ। ਇਸ ਮਹਾਨ ਯੋਧੇ ਨੂੰ ਜੇਲ੍ਹ ਵਿੱਚ ਹੀ ਫਾਂਸੀ ਦੇ ਕੇ ਜੇਲ੍ਹ ਵਿੱਚ ਹੀ ਦਫਨਾ ਦਿੱਤਾ ਗਿਆ।
ਅਸੀਂ ਕੋਈ ਕੋਟੇ ਪਰਮਿਟ ਨਹੀਂ ਮੰਗਦੇ। ਅਸੀਂ ਕਹਿੰਦੇ ਜਿੰਨਾ ਕੋਲ ਰਹਿਣ ਵਾਸਤੇ ਘਰ ਨਹੀਂ, ਘਰ ਦਿਓ, ਇਹਨਾਂ ਦਾ ਇਲਾਜ ਫ੍ਰੀ ਕਰਾਓ, ਇਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿਓ।
ਮਦਨ ਨੇ ਫਾਂਸੀ ਤੋਂ ਪਹਿਲਾਂ ਮੰਗ ਕੀਤੀ ਸੀ ਕਿ ਉਸ ਦਾ ਅੰਤਿਮ ਸੰਸਕਾਰ ਹਿੰਦੂ ਰੀਤੀ ਰਿਵਾਜਾਂ ਅਨੁਸਾਰ।
ਕੀਤਾ ਜਾਵੇ, ਪਰ ਉਸ ਦੀ ਇਹ ਖਾਹਿਸ਼ ਪੂਰੀ ਨਾ ਹੋ ਸਕੀ।
ਦਾ ਤੇ ਆਜ਼ਾਦੀ ਅੰਦੋਲਨ 'ਚ ਯੋਗਦਾਨ ਹੈ, ਉਹ ਤੇ ਅੱਜ ਸਾਰੇ ਬਾਹਰ ਨੇ, ਠੀਕ ਹੈ ਨਾ?
ਇਸ ਤੋਂ ਬਾਅਦ ਮਦਨ ਨੂੰ ਬਹੁਤ ਲੰਬੇ ਸਮੇਂ ਲਈ ਲਾਪਤਾ ਕਿਹਾ ਗਿਆ, ਪਰ ਜਦੋਂ ਸ਼ਹੀਦ ਸਿੰਘ ਦੀ ਕਬਰ ਦੀ ਕੀਤੀ ਗਈ, ਸਮਾਰਕ ਮਦਰ ਦੀ ਮਦਨ ਦੀ ਕਬਰ ਵੀ ਮਿਲ ਉਸ ਦੇ ਤੇਰਾਂ ਦਸੰਬਰ ਉੱਨੀ ਸੌ ਛਿਹੱਤਰ ਨੂੰ ਭਾਰਤ ਲਿਆਂਦੇ ਗਏ।
ਉਹਨਾਂ ਦੇ ਪਰਿਵਾਰ ਨੌਕਰੀ ਨੂੰ ਤਰਸਦੇ ਪਏ, ਚਾਲੀ ਸਾਲ, ਪੰਜਾਹ ਪੰਜਾਹ ਸਾਲ ਦੇ ਮੁੰਡੇ ਹੋ ਗਏ ਨਾ ਸਾਡੇ ਸਾਹਮਣੇ। ਕੋਲ ਕੋਈ ਸਰਕਾਰੀ ਨੌਕਰੀ ਨਹੀਂ, ਉੱਥੇ ਪਰਸੈਂਟੇਜ ਰੱਖੀ ਹੈ ਜੀ ਇੱਕ ਪਰਸੈਂਟ, ਸੌ ਪਿੱਛੇ ਇੱਕ ਰੱਖਣਾ ਸੌ ਦੀ ਅਸੀਂ
ਧੰਨਵਾਦ।
ਕਿਸੇ ਦੀ ਸਭ ਤੋਂ ਵੱਡੀ ਜਾਨ ਜਿਹੜੀ ਹੈ ਉਹ ਪੋਜੀਸ਼ਨ ਹੁੰਦੀ ਹੈ।
ਇਹ ਚਾਹੁੰਦੇ ਆ ਇੱਕੋ ਵਾਰੀ ਸਰਵੇ ਕਰਵਾਓ, ਜਿੰਨੇ ਵੀ ਘਰ 'ਚ ਬੇਰੁਜ਼ਗਾਰ ਬੈਠੇ ਸਾਰੇ ਨੂੰ ਵੱਡਿਓ ਨੌਕਰੀਆਂ ਦਿਓ, ਮੁੜ ਕੇ ਨਹੀਂ ਅਸੀਂ ਮੰਗਦੇ ਤੁਹਾਡੇ ਕੋਲ।
ਕਿਸੇ ਵੀ ਸਮਾਜ ਦੇ ਵਿੱਚ ਜਦੋਂ ਕੋਈ ਆਲੋਚਕ ਹੁੰਦਾ ਹੈ, ਮੰਥਨ ਕਰਦਾ ਹੈ ਹਰ ਐਕਟ ਦਾ, ਤੇ ਉਹ ਸਮਾਜ ਵੇਖ ਸਕਦਾ ਹੈ।
ਜਿਹੜੇ ਸਾਲ ਜਾਂ ਸਾਲ ਦੇ ਹੋ ਗਏ ਆ, ਜਿਨ੍ਹਾਂ ਕੋਲ ਕੋਈ ਰੁਜ਼ਗਾਰ ਨਹੀਂ ਹੈ, ਉਹਨਾਂ ਦਾ ਵੀ ਕੋਈ ਰੁਜ਼ਗਾਰ ਦਾ ਸਾਧਨ ਬਣਾਓ, ਕੋਈ ਦੁਕਾਨ ਦੇ ਦਿਓ, ਕੋਈ ਜਗ੍ਹਾ ਅਲਾਟ ਕਰ ਦਿਓ ਉਹਨਾਂ ਨੂੰ, ਜਿੱਥੇ ਕੋਈ ਆਪਣੀ ਇੱਜ਼ਤਮਾਨ ਦੀ ਰੋਟੀ ਰੋਟੀ ਖਾ ਸਕਣ।
ਸਾਡੇ ਵਿਚਕਾਰ ਇੱਕ ਅਜਿਹੀ ਸ਼ਖਸੀਅਤ ਬੈਠੀ ਹੈ ਜਿਨ੍ਹਾਂ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਦੇਖਦੇ ਹੋ, ਅੰਮ੍ਰਿਤਸਰ ਦੇ ਹਰ ਪਹਿਲੂ ਤੇ ਗੱਲਬਾਤ ਕਰਦੇ ਹੋਏ।
ਇਹ ਸਾਡੀ ਸਰਕਾਰ ਕੋਲ ਡਿਮਾਂਡ ਹੈ।
ਮੰਨਾ ਜੀ, ਸਰਦਾਰ ਮਨਦੀਪ ਸਿੰਘ ਮੰਨਾ ਜੀ।
Thank you.